ਸਤਿ ਸ਼੍ਰੀ ਅਕਾਲ ਜੀ, ਮੈਂ ਹਰਜਿੰਦਰ ਸਿੱਧੂ ਤੇ ਅੱਜ ਦੀ ਗੱਲਬਾਤ ਬਹੁਤ ਖਾਸ ਹੋਏਗੀ। ਖਾਸ ਇਸ ਕਰਕੇ ਕਿ ਬਹੁਤ ਚਿੰਤਾਜਨਕ ਖਬਰਾਂ ਸਾਨੂੰ ਮੀਡੀਆ, ਸੋਸ਼ਲ ਮੀਡੀਆ ਦੇ ਜ਼ਰੀਏ ਦੇਖਣ ਨੂੰ ਮਿਲ ਰਹੀਆਂ ਨੇ। ਅ, ਬੀਤੇ ਦਿਨੀ ਬੇਸ਼ੱਕ ਇੱਕ ਪੰਜਾਬੀ ਲੋਕ ਗਾਇਕ ਰਾਜਵੀਰ ਜਵੰਦਾ ਇੱਕ ਸੜਕ ਹਾਦਸੇ ਕਰਕੇ ਸਾਥੋਂ ਰੁਖਸਤ ਹੋ ਗਏ। ਹਾਲੇ ਉਹਨਾਂ ਦਾ ਦਰਦ ਮੱਠਾ ਵੀ ਨਹੀਂ ਪਿਆ ਸੀ ਕਿ ਨਾਲ ਦੀ ਨਾਲ ਹੀ ਸ਼ਾਮ ਨੂੰ ਇੱਕ ਹੋਰ ਨੌਜਵਾਨ, ਬਾਡੀ ਬਿਲਡਰ ਵੀ ਸਨ, ਅਦਾਕਾਰ ਵੀ ਸਨ, ਬਰਿੰਦਰ ਘੁੰਮਣ, ਉਹਨਾਂ ਦੇ ਵੀ ਹਾਰਟ ਅਟੈਕ ਕਾਰਨ ਦੁਨੀਆ ਤੋਂ ਰੁਖਸਤ ਹੋ ਜਾਣ ਦੀ ਖਬਰ ਨੇ ਹੋਰ ਝੰਜੋੜ ਕੇ ਰੱਖ ਦਿੱਤਾ। ਨੌਜਵਾਨਾਂ ਵਿੱਚ ਦਿਨੋਂ ਦਿਨ ਜਿਹੜੇ ਹਾਰਟ ਅਟੈਕ ਵੱਧ ਰਹੇ ਨੇ, ਕੀ ਕਾਰਨ ਹੈ? ਅ, ਕਿਉਂਕਿ ਨੌਜਵਾਨ ਪੀੜ੍ਹੀ ਬਹੁਤ ਜ਼ਿਆਦਾ ਅ, ਇਹਨਾਂ ਮਸਲਿਆਂ ਦੇ ਵਿੱਚ ਉਲਝ ਰਹੀ ਹੈ, ਇਹਨਾਂ ਸਮੱਸਿਆਵਾਂ 'ਚ ਉਲਝ ਰਹੀ ਹੈ। ਫਿਟਨੈਸ 'ਤੇ ਸਵਾਲ ਉੱਠ ਰਹੇ ਨੇ, ਬਹੁਤ ਸਾਰੇ ਜਿੰਮ ਕਲਚਰ 'ਤੇ ਸਵਾਲ ਉੱਠ ਰਹੇ ਨੇ, ਬਹੁਤ ਸਾਰੇ ਸਾਡੀ ਡਾਈਟ 'ਤੇ ਸਵਾਲ ਉੱਠ ਰਹੇ ਨੇ। ਇਹਨਾਂ ਸਵਾਲਾਂ 'ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਡਾਕਟਰ ਸਾਹਿਲ ਸਰੀਨ ਜੀ ਜੁੜੇ ਹੋਏ ਨੇ, ਹਾਰਟ ਦੇ ਸਪੈਸ਼ਲਿਸਟ ਨੇ, ਔਰ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਡਾਕਟਰ ਸਾਹਿਬ, ਬਹੁਤ ਹੀ ਚਿੰਤਾਜਨਕ ਖਬਰਾਂ ਸਾਨੂੰ ਦੇਖਣ ਨੂੰ, ਪੜ੍ਹਨ ਨੂੰ, ਸੁਣਨ ਨੂੰ ਮਿਲ ਰਹੀਆਂ ਨੇ। ਅ, ਨੌਜਵਾਨਾਂ ਦਾ ਹਾਰਟ ਅਟੈਕ ਨਾਲ ਤੁਰ ਜਾਣਾ, ਉਮਰ ਹਾਲੇ ਕੋਈ ਨਹੀਂ ਹੈ, ਅ, ਬੇਵਕਤੀ ਮੌਤ ਸਾਨੂੰ ਲਿਖਣਾ ਪੈਂਦਾ, ਬੋਲਣਾ ਪੈਂਦਾ ਨਿਊਜ਼ ਕਰਨ ਲੱਗਿਆਂ। ਇਹ ਬੇਵਕਤੀ ਮੌਤ ਖਾਸ ਕਰਕੇ ਹਾਰਟ ਅਟੈਕ ਨਾਲ, ਇਹਦੇ ਤੁਸੀਂ ਕੀ ਕਾਰਨ ਮੰਨਦੇ ਹੋ?
ਤੇ ਅ, ਅਸੀਂ ਜੋ ਦੇਖ ਰਹੇ ਹਾਂ ਕਿ ਪਹਿਲਾਂ ਅ, ਰਾਜਵੀਰ ਜਵੰਦਾ ਜੀ ਦਾ ਦੇਹਾਂਤ ਹੋਇਆ, ਉਹਦੇ ਬਾਅਦ ਘੁੰਮਣ ਸਾਹਿਬ ਦਾ ਸੁਣਨ ਨੂੰ ਮਿਲਿਆ।
ਜੀ। ਜੀ।
ਇਹ ਜਿਹੜੀ ਡੈਥਸ ਹੋਈਆਂ ਹੈ,
ਜੀ।
ਇਹ ਨੈਸੈਸਰੀਲੀ ਹਾਰਟ ਅਟੈਕ ਕਰਕੇ ਨਹੀਂ ਹੈਗੀਆਂ।
ਜੀ।
ਇਹਨਾਂ ਦਾ ਜਿਹੜਾ ਲਾਸਟ ਇਵੈਂਟ ਸੀ, ਉਹ ਸੀ ਕਾਰਡੀਅਕ ਅਰੈਸਟ, ਯਾਨੀ ਕਿ ਹਾਰਟ ਦਾ ਰੁਕ ਜਾਣਾ।
ਜੀ। ਜੀ।
ਹੁਣ ਹਾਰਟ ਦਾ ਰੁਕ ਜਾਣਾ, ਜਿਹੜਾ ਕਾਰਡੀਅਕ ਅਰੈਸਟ ਹੈ, ਉਹ ਬਹੁਤ ਸਾਰੀਆਂ ਚੀਜ਼ਾਂ ਕਰਕੇ ਹੋ ਸਕਦਾ ਹੈ।
ਜੀ। ਜੀ।
ਜਿਵੇਂ ਕਿ ਧੜਕਣ ਦਾ ਉੱਪਰ ਥੱਲੇ ਹੋਣਾ, ਜਿਵੇਂ ਕਿ ਹਾਰਟ ਦੀ ਬਨਾਵਟੀ ਆਕਾਰ 'ਚ ਕੋਈ ਨੁਕਸ ਹੋਣਾ ਜਿਹੜਾ ਪਤਾ ਨਾ ਲੱਗਿਆ ਹੋਏ, ਜਾਂ ਫਿਰ ਹਾਰਟ ਅਟੈਕ ਹੋਣਾ।
ਜੀ। ਜੀ।
ਹਾਰਟ ਅਟੈਕ ਅਸੀਂ ਟੈਕਨੀਕਲ ਟਰਮ ਉਸ ਚੀਜ਼ ਨੂੰ ਕਹਿੰਦੇ ਆ ਜਦੋਂ ਜਿਹੜੀਆਂ ਹਾਰਟ ਦੀਆਂ ਨਾੜਾਂ ਨੇ, ਉਹਦੇ ਅੰਦਰ ਸਡਨਲੀ ਇੱਕ ਖੂਨ ਦਾ ਧੱਕਾ ਜੰਮ ਜਾਂਦਾ ਹੈ ਤੇ ਹਾਰਟ ਦਾ ਮਸਲ ਮਰਨਾ ਸਟਾਰਟ ਹੋ ਜਾਂਦਾ ਹੈ ਤੇ ਫਿਰ ਹਾਰਟ ਰੁਕ ਜਾਂਦਾ ਹੈ।
ਜੀ। ਜੀ। ਹੂੰ।
ਹਰ ਇਵੈਂਟ ਨੂੰ ਹਾਰਟ ਅਟੈਕ ਕਹਿਣਾ ਪਰ ਸੇ ਟੈਕਨੀਕਲੀ ਗਲਤ ਹੈ, ਕਿਉਂਕਿ ਇਹਨਾਂ ਕੇਸਿਸ 'ਚ ਕਦੇ-ਕਦੇ ਇਹ ਵੀ ਹੁੰਦਾ ਹੈ ਕਿ ਹਾਰਟ ਦੇ ਅੰਦਰ ਤਰੰਗਾਂ ਨਿਕਲਦੀਆਂ, ਧੜਕਣ ਉੱਪਰ ਥੱਲੇ ਹੁੰਦੀ ਹੈ, ਉਹਦੇ ਕਰਕੇ ਕਾਰਡੀਅਕ ਅਰੈਸਟ ਜਾਂ ਹਾਰਟ ਰੁਕਦਾ ਹੈ।
ਜੀ। ਜੀ। ਜੀ।
ਚਿੰਤਾ ਦਾ ਵਿਸ਼ੇ ਅ, ਸਾਡੀ ਯੂਥ ਲਈ, ਨੌਜਵਾਨਾਂ ਲਈ ਇਸ ਲਈ ਹੈ ਕਿਉਂਕਿ ਇੰਨੀ ਅ, ਮਿਹਨਤ ਕਰਕੇ ਬੰਦਾ ਆਪਣੀ ਬਾਡੀ ਦਰਸ਼ਨੀ ਬਣਾਉਂਦਾ ਹੈ ਤੇ ਉਹਦੇ ਬਾਅਦ ਜਿਹੜੇ ਯੂਥ ਹੈ, ਜਿਹੜਾ ਨੌਜਵਾਨ ਹੈ, ਉਹ ਸੋਚਦਾ ਹੈ ਕਿ ਫਿਰ ਐਕਸਰਸਾਈਜ਼ ਦਾ ਕੋਈ ਫਾਇਦਾ ਨਹੀਂ ਜਾਂ ਫਿਰ।
ਬਿਲਕੁਲ। ਜੀ। ਜੀ।
ਇਹਨਾਂ ਦੇ ਪੇਸ਼ੈਂਟਸ 'ਚ, ਇਹਨਾਂ ਦੇ ਇਹਨਾਂ ਇਹਨਾਂ ਲੋਕਾਂ 'ਚ ਜਿਵੇਂ ਜਿਮ ਦੀਆਂ ਵੀਡੀਓਜ਼ ਆਉਂਦੀਆਂ ਕਿ ਬੰਦਾ ਐਕਸਰਸਾਈਜ਼ ਕਰਦੇ ਕੋਲੈਪਸ ਕਰ ਗਿਆ, ਕਿਆ ਉਸ ਸਾਡੇ ਨਾਲ ਵੀ ਹੋ ਸਕਦਾ?
ਜੀ।
ਤੇ ਇਹਦੇ ਕਰਕੇ ਚਿੰਤਾ ਦਾ ਵਿਸ਼ੇ ਤਾਂ ਡੈਫੀਨਿਟਲੀ ਹੈ, ਪਰ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਤੁਹਾਡੇ ਥਰੂ ਯੂਥ ਨੂੰ ਕਿ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ, ਇਹਦੇ ਲਈ ਕੁਝ ਸਟੈਪਸ ਅਸੀਂ ਲੈ ਸਕਦੇ ਹਾਂ ਇਹਨੂੰ ਪ੍ਰੀਵੈਂਟ ਕਰਨ ਲਈ।
ਜੀ। ਜੀ ਡਾਕਟਰ ਸਾਹਿਬ, ਜਿਵੇਂ ਤੁਸੀਂ ਕਿਹਾ ਵੀ ਮਸਲ ਸੁੰਗੜਨੇ ਸ਼ੁਰੂ ਹੋ ਜਾਂਦੇ ਨੇ, ਮਰਨੇ ਸ਼ੁਰੂ ਹੋ ਜਾਂਦੇ ਨੇ ਹਾਰਟ ਦੇ, ਇਹ ਕਿਸ ਵਜ੍ਹਾ ਕਰਕੇ ਹੁੰਦੇ ਨੇ?
ਉਹ ਜਿਹੜੀ ਮੈਂ ਗੱਲ ਕੀਤੀ ਹੈ ਹਾਰਟ ਦੀ ਮਾਸਪੇਸ਼ੀਆਂ ਕਮਜ਼ੋਰ ਹੋਣਾ ਜਾਂ ਮਸਲ ਸੁੰਗੜਨੇ ਸਟਾਰਟ ਹੋਣਾ, ਉਹ ਹਾਰਟ ਅਟੈਕ ਦੇ ਬਾਅਦ ਜਦੋਂ ਉਹਨਾਂ ਨੂੰ ਖੂਨ ਦੀ ਸਪਲਾਈ ਮਿਲਣੀ ਬੰਦ ਹੁੰਦੀ ਹੈ ਉਸ ਕੇਸ 'ਚ ਹਾਰਟ ਅਟੈਕ ਤੋਂ ਬਾਅਦ ਜਿਹੜਾ ਹਾਰਟ ਦਾ ਮਸਲ ਮਰਨਾ ਸਟਾਰਟ ਹੋ ਜਾਂਦਾ ਹੈ ਤੇ ਹਾਰਟ ਦੀ ਪੰਪਿੰਗ ਜਿਹੜੀ ਹੈ ਉਹ ਡਿੱਗਣੀ ਸਟਾਰਟ ਹੋ ਜਾਂਦੀ, ਮੈਸਿਵ ਹਾਰਟ ਅਟੈਕ ਦੇ ਅੰਦਰ ਇਹ ਹੁੰਦਾ।
ਜੀ, ਹੂੰ ਜੀ। ਜਿਸ ਤਰ੍ਹਾਂ ਅੱਜ ਕੱਲ੍ਹ ਜਿਮ ਕਲਚਰ ਬਹੁਤ ਜ਼ਿਆਦਾ ਵੱਧ ਗਿਆ, ਲੋਕ ਨੋ ਡਾਊਟ ਆਪਣੇ ਆਪ ਨੂੰ ਤੰਦਰੁਸਤ ਰੱਖਣਾ ਚਾਹੁੰਦੇ ਨੇ, ਬਾਡੀ ਦੇ ਵੀ ਸ਼ੌਕੀਨ ਨੇ, ਪਰ ਕਿਸੇ ਸਮੇਂ ਨੈਚੁਰਲ ਤਰੀਕੇ ਨਾਲ ਗਰਾਊਂਡਸ ਦੇ ਵਿੱਚ ਜਾ ਕੇ ਐਕਸਰਸਾਈਜ਼ ਕੀਤੀ ਜਾਂਦੀ ਸੀ, ਉਸ ਤਰੀਕੇ ਨਾਲ ਆਪਣੀ ਬਾਡੀ ਬਣਾਈ ਜਾਂਦੀ ਸੀ, ਪਰ ਹੁਣ ਗਰਾਊਂਡ ਨਾਲੋਂ ਜ਼ਿਆਦਾ ਜਿਮ ਨੂੰ ਪ੍ਰੈਫਰੈਂਸ ਦਿੱਤੀ ਜਾਂਦੀ ਆ ਕਿ ਆਪਾਂ ਜਿਮ ਜਾਂਦੇ ਹਾਂ। ਜਿਮ ਜਾ ਕੇ ਫਿਰ ਬਹੁਤ ਸਾਰੇ ਪ੍ਰੋਡਕਟਸ ਵੀ ਉਹਨਾਂ ਨੂੰ ਰਿਕਮੈਂਡ ਕੀਤੇ ਜਾਂਦੇ ਆ। ਕੀ ਇਸ ਦਾ ਵੀ ਇਫੈਕਟ ਦੇਖਣ ਨੂੰ ਮਿਲਦਾ ਕਿਤੇ?
ਜਿਹੜੇ ਪ੍ਰੋਡਕਟਸ ਜਾਂ ਸਪਲੀਮੈਂਟਸ ਦੀ ਤੁਸੀਂ ਗੱਲ ਕੀਤੀ ਹੈ, ਮੈਂ ਤੁਹਾਡੇ ਦੂਜੇ ਸਵਾਲ ਨੂੰ ਪਹਿਲਾਂ ਫੜਾਂਗਾ। ਉਹਨੂੰ ਅਸੀਂ ਰੈਗੂਲੇਟ ਕਰਨਾ ਇੰਡੀਆ 'ਚ ਬਹੁਤ ਜ਼ਰੂਰੀ ਹੈ, ਕਿਉਂਕਿ ਦੇਖਿਆ ਗਿਆ ਹੈ ਕਿ ਜਿਹੜੇ ਵੀ ਥੋੜ੍ਹੇ ਬਹੁਤ ਸੈਂਪਲ ਟੈਸਟਿੰਗ ਹੋਈ ਹੈ ਇੰਡੀਅਨ ਪ੍ਰੋਟੀਨ ਪਾਊਡਰਸ ਦੀ, ਜਿਵੇਂ ਮੈਂ ਕਹਾਂ, ਜਾਂ ਬਾਕੀ ਹੈਲਥ ਸਪਲੀਮੈਂਟਸ ਦੀਆਂ, ਉਹਦੇ 'ਚ ਕਾਫੀ ਇੰਪਿਉਰਿਟੀਜ਼ ਜਾਂ ਮਿਲਾਵਟੀ ਪਦਾਰਥਾਂ ਦੀ ਕੁਆਂਟਿਟੀ ਵੇਖੀ ਗਈ ਹੈ, ਜਿਵੇਂ ਹੈਵੀ ਮੈਟਲਸ ਹੋ ਗਏ, ਬੀ ਪੀ ਏ ਵਗੈਰਾ ਹੋ ਗਿਆ।
ਜੀ। ਜੀ।
ਇਹਨਾਂ ਦੇ ਲੌਂਗ ਟਰਮ ਜਿਹੜੇ ਆ ਉਹ ਹਾਰਟ 'ਤੇ ਅਤੇ ਬਾਕੀ ਔਰਗਨਾਂ 'ਤੇ ਇਫੈਕਟ ਕਾਫੀ ਹੁੰਦੇ ਨੇ।
ਜੀ।
ਅਤੇ ਇਸ ਲਈ ਸਾਨੂੰ ਪ੍ਰੋਟੀਨ ਸਪਲੀਮੈਂਟਸ ਬਹੁਤ ਧਿਆਨ ਨਾਲ ਲੈਣੇ ਚਾਹੀਦੇ ਨੇ ਅਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਣੇ ਕਿਚਨ ਦੇ ਅੰਦਰੋਂ ਹੀ, ਰਸੋਈ ਦੇ ਅੰਦਰੋਂ ਹੀ ਅਸੀਂ ਇੱਦਾਂ ਦੇ ਪ੍ਰੋਡਕਟਸ ਲੱਭੀਏ।
ਜੀ। ਜੀ।
ਸਾਰੇ ਪੰਜਾਬੀ ਰਸੋਈਆਂ 'ਚ ਸਾਡੇ ਕੋਲ ਇੱਦਾਂ ਦੀਆਂ ਪਦਾਰਥਾਂ ਨੇ ਖਾਣ ਪੀਣ ਦੀਆਂ, ਜਿਹਦੇ ਕਰਕੇ ਪ੍ਰੋਟੀਨ ਪੂਰਾ ਕੀਤਾ ਜਾ ਸਕਦਾ।
ਬਿਲਕੁਲ।
ਅਨਲੈਸ ਐਂਡ ਅੰਟਿਲ ਤੁਸੀਂ ਪ੍ਰੋਫੈਸ਼ਨਲ ਬੋਡੀ ਬਿਲਡਿੰਗ ਵੱਲ ਨੂੰ ਨਹੀਂ ਤੁਰੇ, ਜਿੱਥੇ ਤੁਹਾਨੂੰ ਜ਼ਿਆਦਾ ਪ੍ਰੋਟੀਨ ਮਾਤਰਾ ਲੈਣ ਦੀ ਲੋੜ ਹੈ, ਜ਼ਿਆਦਾ ਸਪਲੀਮੈਂਟਸ ਲੈਣ ਦੀ ਲੋੜ ਹੈ।
ਹੂੰ
ਇੱਕ ਐਵਰੇਜ ਬੋਡੀ ਬਿਲਡਰ ਨੂੰ ਜਾਂ ਐਸਥੈਟਿਕ ਬਿਲਡ ਕਰਨ ਵਾਲੇ ਬੰਦੇ ਨੂੰ ਘਰ ਦੇ ਅੰਦਰੋਂ ਹੀ ਖਾਣ ਦੀਆਂ ਪਦਾਰਥਾਂ, ਸਪੈਸ਼ਲੀ ਨਾਨ ਵੈਜ ਦੇ ਥਰੂ ਪ੍ਰੋਟੀਨ ਰਿਕੁਆਇਰਮੈਂਟ ਜਿਹੜੀ ਹੈ ਉਹ ਪੂਰੀ ਕੀਤੀ ਜਾ ਸਕਦੀ ਹੈ।
ਹੂੰ
ਅਤੇ ਜਿਮ ਕਲਚਰ ਜਿਹੜਾ ਹੈ ਉਹ ਮੈਂ ਨੈਗੇਟਿਵ ਨਹੀਂ ਕਵਾਂਗਾ, ਐਕਸਰਸਾਈਜ਼ ਬਹੁਤ ਜ਼ਰੂਰੀ ਹੈ ਕਿਉਂਕਿ ਅਦਰਵਾਈਜ਼ ਸਾਡੀਆਂ ਬਹੁਤ ਸਿਟਿੰਗ ਜੋਬਸ ਹੋ ਗਈਆਂ ਅੱਜ ਕੱਲ੍ਹ, ਅਤੇ ਜਿਮ ਕਲਚਰ ਪ੍ਰਮੋਟਿਡ ਹੀ ਰਹਿਣਾ ਚਾਹੀਦਾ।
ਬਿਲਕੁਲ। ਹੂੰ ਹੂੰ
ਪਰ ਇਹ ਗੱਲ ਹੈ ਕਿ ਇੱਕ ਤਾਂ ਆਪਣੇ ਈਗੋ ਲਿਫਟਿੰਗ ਜਿਹਨੂੰ ਕਹਿੰਦੇ ਨੇ ਇੰਗਲਿਸ਼ 'ਚ, ਕਿ ਆਪਾਂ ਇਹ ਨਾ ਦੇਖੀਏ ਕਿ ਫਲਾਣਾ ਬੰਦਾ ਇੱਕ ਸੌ ਵੀਹ ਕਿੱਲੋ ਮਾਰ ਰਿਹਾ, ਬੈਂਚ ਮਾਰ ਰਿਹਾ, ਤਾਂ ਮੈਂ ਉਹ ਤੋਂ ਜ਼ਿਆਦਾ ਵਧਾਵਾਂ।
ਹੂੰ ਹੂੰ
ਅਸੀਂ ਗ੍ਰੇਡਡ ਹੌਲੀ ਹੌਲੀ ਕਰਕੇ weight ਵਧਾਈਏ ਅਤੇ ਨਾਲ ਕਾਰਡੀਓ ਨੂੰ ਵੀ ਦਸ ਪੰਦਰਾਂ ਮਿੰਟ ਆਪਣੇ ਦਿਨਚਰਿਆ ਦਾ ਹਿੱਸਾ ਜ਼ਰੂਰ ਰੱਖੀਏ।
ਬਿਲਕੁਲ। ਇੱਕ ਤੰਦਰੁਸਤ ਬਾਡੀ ਲਈ ਜਾਂ ਇੱਕ ਆਪਣੇ ਹਾਰਟ ਨੂੰ ਤੰਦਰੁਸਤ ਰੱਖਣ ਲਈ ਸਵੇਰ ਤੋਂ ਲੈ ਕੇ ਸ਼ਾਮ ਤੱਕ ਰੂਟੀਨ ਜਾਂ ਡਾਈਟ ਰੂਟੀਨ ਕੀ ਹੋਣਾ ਚਾਹੀਦਾ?
ਅਸੀਂ ਸਵੇਰੇ ਉੱਠਣ ਤੋਂ ਪਹਿਲਾਂ ਹੀ ਇਨਸ਼ੋਰ ਕਰ ਸਕਦੇ ਹਾਂ ਕਿ ਆਪਣਾ ਹਾਰਟ ਤੰਦਰੁਸਤ ਰਹੇ ਬਾਈ ਟੇਕਿੰਗ ਐਡਿਕੁਏਟ ਸਲੀਪ, ਯਾਨੀ ਕਿ ਨੀਂਦ ਦੀ ਜਿਹੜੀ ਮਾਤਰਾ ਹੈ, ਜਿਹੜੀ ਸੌਣ ਦੀ ਮਾਤਰਾ ਹੈ, ਉਹ ਸੱਤ ਤੋਂ ਅੱਠ ਘੰਟੇ ਰੱਖੀਏ।
ਜੀ। ਜੀ। ਜੀ।
ਸਾਊਂਡ ਸਲੀਪ ਲਈਏ।
ਜੀ।
ਸੌਣ ਤੋਂ ਪਹਿਲਾਂ ਨੋ ਸਕਰੀਨ ਟਾਈਮ, ਜਿਹੜੇ ਫੋਨ, ਮੋਬਾਈਲ, ਟੀਵੀ ਜਿਹੜੇ ਸਾਰੇ ਸਾਈਡ ਤੇ ਰੱਖ ਕੇ
ਜੀ।
ਵਾਹਿਗੁਰੂ ਦਾ ਸਿਮਰਨ ਕਰਕੇ ਸੇਫ ਇਨਵਾਇਰਮੈਂਟ 'ਚ, ਸਾਫ ਸੁਥਰੀ ਇਨਵਾਇਰਮੈਂਟ 'ਚ, ਇਹਨੂੰ ਸਲੀਪ ਹਾਈਜੀਨ ਕਹਿੰਦੇ ਆ, ਉਹਦੇ 'ਚ ਸੋਈਏ।
ਜੀ। ਹੂੰ
ਸਾਊਂਡ ਸਲੀਪ ਲੈਣ ਨਾਲ ਹੀ ਤੁਹਾਡੀ ਅੱਧੀ ਸਮੱਸਿਆ ਦੂਰ ਹੋ ਜਾਊਗੀ, ਸਟ੍ਰੈਸ ਘੱਟ ਜਾਊਗਾ।
ਬਿਲਕੁਲ।
ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਫੋਨ ਨਾ ਚਲਾਉਣ ਤੋਂ ਪਹਿਲਾਂ
ਹੂੰ
ਹੈਲਦੀ ਰੂਟੀਨ ਨੂੰ ਫੋਲੋ ਕਰਦੇ ਹੋਏ ਜਾਂ ਤਾਂ ਦਸ ਪੰਦਰਾਂ ਮਿੰਟ ਕੋਈ ਮੂਵਮੈਂਟ ਕਰੀਏ।
ਜੀ।
ਈਵਨ ਛੋਟੀ ਜਿਹੀ ਘਰ ਦੇ ਅੰਦਰ ਵੀ ਮੂਵਮੈਂਟ, ਹੱਥ ਪੈਰ ਹਿਲਾਣੇ ਹੀ ਸਫੀਸ਼ੀਐਂਟ ਹੁੰਦਾ ਹੈ, ਜਾਂ ਵਾਕ ਤੇ ਜਾਂ ਫਾਸਟ ਵਾਕਿੰਗ ਤੇ ਜਾਣਾ ਸਫੀਸ਼ੀਐਂਟ ਹੁੰਦਾ।
ਬਿਲਕੁਲ।
ਪੂਰੇ ਦਿਨ ਦੇ ਅੰਦਰ ਤਿੰਨੋਂ ਟਾਈਮ ਦੀ ਰੋਟੀ ਮੋਡਰੇਟ ਅਮਾਉਂਟ 'ਚ ਲੈ ਕੇ, ਢਿੱਡ ਨੂੰ ਅੱਸੀ ਪਰਸੈਂਟ ਹੀ ਭਰ ਕੇ, ਪੂਰਾ ਢਿੱਡ ਨਾ ਭਰ ਕੇ।
ਜੀ।
ਇੱਕ ਜੈਪਨੀਜ਼ ਕਨਸੈਪਟ ਹੈ, ਉਹ ਇਹੀ ਕਹਿੰਦਾ ਕਿ ਢਿੱਡ ਪੂਰਾ ਨਹੀਂ ਭਰਨਾ ਚਾਹੀਦਾ।
ਬਿਲਕੁਲ।
ਤੇ ਘਰ ਦਾ ਖਾਣਾ ਜ਼ਿਆਦਾ ਤੋਂ ਜ਼ਿਆਦਾ ਸੇਵਨ ਕਰਕੇ, ਜਿਹੜੀ ਫੂਡ ਡਿਲੀਵਰੀ ਐਪਸ ਨੇ ਉਹਨਾਂ ਨਾਲ ਬਾਹਰੋਂ ਆਰਡਰ ਕਰਨਾ ਬਹੁਤ ਸੌਖਾ ਹੋ ਗਿਆ ਤੇ ਯੂਥ ਅੱਜ ਕੱਲ੍ਹ ਈਜ਼ੀ ਵੇ ਆਊਟ ਲੈ ਰਹੀ ਹੈ।
ਹੂੰ ਬਿਲਕੁਲ।
ਸਾਨੂੰ ਪਤਾ ਨਹੀਂ ਜਿਸ ਕਿਚਨ 'ਚੋਂ ਖਾਣਾ ਪ੍ਰਿਪੇਅਰ ਹੋਇਆ, ਜਿਹੜੇ ਤੁਹਾਡੇ ਢਿੱਡ ਦੇ ਅੰਦਰ ਜਾ ਰਿਹਾ ਹੈ, ਉਹ 'ਚ ਕੀ ਕੀ ਪਿਆ ਹੋਇਆ।
ਹੂੰ ਬਿਲਕੁਲ।
ਘਰ ਦਾ ਖਾਣਾ ਪ੍ਰੈਫਰ ਕਰਕੇ, ਪੂਰਾ ਦਿਨ ਐਕਟਿਵ ਰਹਿ ਕੇ, ਹਰ ਪੰਜਾਹ ਅੱਧੇ ਪੌਣੇ ਘੰਟੇ ਬਾਅਦ ਆਪਣੀ ਸੀਟ ਤੋਂ ਉੱਠ ਕੇ, ਹਿਲ ਡੁਲ ਕੇ, ਤੁਰ ਕੇ ਤੁਸੀਂ ਆਪਣੇ ਆਪ ਨੂੰ ਬੜਾ ਬੇਸਿਕ ਲਾਈਫ ਸਟਾਈਲ ਫੋਲੋ ਕਰਕੇ ਇਹਨੂੰ ਅ, ਕਾਮਯਾਬ ਕਰ ਸਕਦੇ ਹੋ ਕਿ ਤੁਹਾਡਾ ਹਾਰਟ ਸਵਸਥ ਰਹੇ।
ਹੂੰ ਹੂੰ ਬਿਲਕੁਲ ਡਾਕਟਰ ਸਾਹਿਬ, ਕਿਉਂਕਿ ਤੇਜ਼ ਰਫ਼ਤਾਰ ਜਿਹੜੀ ਜ਼ਿੰਦਗੀ ਹੈ, ਅਸੀਂ ਸਾਰੇ ਉਸ ਤਰ੍ਹਾਂ ਦੇ ਇੱਕ ਵਰਤਾਰੇ ਚੋਂ ਲੰਘ ਰਹੇ ਹਾਂ। ਹਰ ਕੋਈ ਜੋਬ ਦਾ ਸਟ੍ਰੈਸ ਹੈ, ਹਰ ਕਿਸੇ ਨੂੰ ਕੰਮ ਦਾ ਸਟ੍ਰੈਸ ਹੈ ਅਤੇ ਬਹੁਤ ਸਾਰਿਆਂ ਦੀ ਸਿਟਿੰਗ ਜੋਬ ਹੈ, ਅਤੇ ਸ਼ਾਮ ਨੂੰ ਕਈ ਵਾਰੀ ਜਦੋਂ ਬੰਦਾ ਘਰੇ ਵੀ ਪਹੁੰਚਦਾ ਤਾਂ ਉਹਨਾਂ ਨੂੰ ਇਹ ਲੱਗਦਾ ਵੀ ਨਹੀਂ, ਕੁਛ ਬਾਹਰ ਦਾ ਮੰਗਵਾ ਲਈਏ, ਔਡਰ ਕਰ ਦਿੰਦੇ ਹਾਂ, ਹੈ ਨਾ। ਸੋ ਬਹੁਤ ਸਾਰੀਆਂ ਗੱਲਾਂ ਨੇ। ਸੋ ਡਾਕਟਰ ਸਾਹਿਬ, ਬਹੁਤ ਅਹਿਮ ਨੁਕਤਿਆਂ 'ਤੇ ਗੱਲ ਕੀਤੀ। ਮੈਨੂੰ ਉਮੀਦ ਹੈ ਕਿ ਸਾਡੇ ਸੁਣਨ ਵਾਲੇ, ਖਾਸ ਕਰਕੇ ਨੌਜਵਾਨ, ਇਹਨਾਂ ਗੱਲਾਂ 'ਤੇ ਜ਼ਰੂਰ ਗੌਰ ਕਰਨਗੇ ਔਰ ਅੱਗੇ ਤੋਂ ਕਿਸੇ ਇਸ ਤਰ੍ਹਾਂ ਦੀ ਕੋਈ ਸਾਨੂੰ ਮੰਦਭਾਗੀ ਖਬਰ ਨਾ ਸੁਣਨੀ ਪਵੇ ਕਿ ਬੇਵਕਤੀ ਕੋਈ ਨੌਜਵਾਨ ਸਾਡੇ ਤੋਂ ਰੁਖਸਤ ਹੋ ਗਿਆ, ਖਾਸ ਕਰਕੇ ਇਹਨਾਂ ਬਿਮਾਰੀਆਂ ਦੀ ਵਜ੍ਹਾ ਕਰਕੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ ਜੀ, thank you.